ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਮਰੀਕਾ ਸਰਕਾਰ ਬਣਦੇ ਸਾਰ ਹੀ, ਨਵੀਂ ਸਰਕਾਰ ਬਣਨ ਤੋਂ ਬਾਅਦ ਜਿਹੜਾ ਕਿ ਫੈਸਲਾ ਲਿਆ ਗਿਆ ਤੇ ਗੈਰ ਕਾਨੂੰਨੀ ਭਾਰਤੀ ਨੂੰ ਲਗਾਤਾਰ ਜਿਹੜਾ ਕਿ ਉੱਥੋਂ ਬਾਹਰ ਕਰ ਦਿੱਤਾ ਗਿਆ ਤੇ ਜਹਾਜ਼ਾਂ ਦੇ ਜਹਾਜ਼ ਭਰ ਕੇ ਪ- ਜਿਹੜਾ ਕਿ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਉਤਾਰੇ ਗਏ ਨੇ। ਤੇ ਉਸ ਤੋਂ ਬਾਅਦ ਕਿਵੇਂ ਦੇ ਹਾਲਾਤ ਨੇ, ਉਹਨਾਂ ਸਾਰੇ ਨੌਜਵਾਨ ਮੁੰਡਿਆਂ ਨੇ ਮੀਡੀਆ ਦੇ ਸਾਹਮਣੇ ਖੁਲਾਸੇ ਕੀਤੇ, ਆਪਣੀਆਂ ਹੱਡ ਬੀਤੀਆਂ ਸੁਣਾਈਆਂ। ਕਿਸੇ ਨੇ ਦੱਸਿਆ ਕਿ ਕਿਵੇਂ ਡੌਂਕੀ ਲਾ ਕੇ ਗਿਆ, ਕਿਵੇਂ ਉਹਨੂੰ ਤਸ਼ੱਦਦ ਦਾ ਸਾਹਮਣਾ ਕਰਨਾ ਪਿਆ, ਤਾਂ ਕਿਹੜੀਆਂ-ਕਿਹੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਤੇ ਉਸ ਤੋਂ ਬਾਅਦ ਉਹ ਅਮਰੀਕਾ ਪਹੁੰਚੇ ਸਨ ਤੇ ਹੁਣ ਕਰਜ਼ਾ ਵੀ ਚੜ੍ਹ ਗਿਆ ਤੇ ਦੂਜੇ ਪਾਸੇ ਹੁਣ ਘਰ ਦੇ ਹਾਲਾਤ ਵੀ ਮਾੜੇ ਹੋ ਗਏ ਨੇ। ਪਰ ਹੁਣ ਕੁਝ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੇ ਨੇ, ਜਿਸ ਦੇ ਵਿੱਚ ਜਿਹੜੇ ਇਹ Diport ਕੀਤੇ ਗਏ ਨੇ, ਇਹਨਾਂ ਦੇ ਵੱਲੋਂ ਕਿਸੇ ਵੱਲੋਂ ਤਾਂ ਆ ਕੇ ਇੱਥੇ ਜਿਹੜਾ ਕਿ ਛੋਟਾ ਹਾਥੀ ਪਾ ਲਿਆ ਤੇ ਕਿਸੇ ਦੇ ਵੱਲੋਂ ਜਿਹੜਾ ਕਿ ਇੱਥੇ ਆਟੋ ਰਿਕਸ਼ਾ ਪਾ ਲਿਆ। ਇਹ ਵੀਡੀਓਜ਼ ਜਿਹੜੇ ਕਿ ਦਿਖਾਈਆਂ ਜਾ ਰਹੀਆਂ ਨੇ ਤੇ ਉੱਤੇ ਜਿਹੜਾ ਕਿ ਉਹਨਾਂ ਦੇ ਵੱਲੋਂ ਆਪਣਾ ਕੋਈ ਵੀ ਵਾਹਨ ਖਰੀਦਿਆ ਤਾਂ ਉਹਦੇ ਉੱਤੇ ਜਿਹੜੇ ਕਿ ਸ਼ਬਦ ਲਿਖਾਏ ਜਾ ਰਹੇ ਨੇ Diport ਬਾਏ ਯੂ ਐਸ ਏ, ਵੀ ਅਸੀਂ ਭਾਈ ਅਮਰੀਕਾ ਤੋਂ ਕੱਢੇ ਹੋਏ ਬੰਦੇ ਹਾਂ ਜਿਨ੍ਹਾਂ ਨੇ ਹੁਣ ਅਸੀਂ ਇੱਥੇ ਆ ਕੇ ਕੰਮਕਾਰ ਸ਼ੁਰੂ ਕਰ ਲਿਆ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਦੇਖ ਹੀ ਸਕਦੇ ਹੋ। ਸਵਾਲ ਖੜਾ ਹੁੰਦਾ ਹੈ ਕਿ ਜੇਕਰ Diport ਕਰਨ ਤੋਂ ਬਾਅਦ ਹੀ ਤੁਸੀਂ ਛੋਟਾ ਹਾਥੀ ਜਾਂ ਹੋਰ ਕਾਰੋਬਾਰ ਕਰਨਾ ਸੀ, ਚਾਹੇ ਆਟੋ ਰਿਕਸ਼ਾ ਪਾਉਣਾ ਸੀ ਜਾਂ ਕੋਈ ਵੀ ਕੰਮ ਕਰਨਾ ਸੀ, ਕੋਈ ਦੁਕਾਨ ਖੋਲ੍ਹਣੀ ਸੀ, ਤਾਂ ਜਿਹੜਾ ਤੁਸੀਂ ਚਾਲੀ ਪੰਤਾਲੀ ਲੱਖ ਰੁਪਈਆ ਪਹਿਲਾਂ ਦੋ ਨੰਬਰ ਦੇ ਵਿੱਚ ਅਮਰੀਕਾ ਪਹੁੰਚਣ ਦੇ ਵੇਲੇ ਲਾਇਆ, ਤਾਂ ਜੇ ਅੱਜ ਤੁਸੀਂ ਉਹ ਪੰਤਾਲੀ ਲੱਖ ਰੁਪਈਆ ਬੈਂਕ 'ਚ ਵੀ ਧਰਿਆ ਹੁੰਦਾ ਨਾ, ਤਾਂ ਤੁਹਾਨੂੰ ਉਸਦਾ ਵਿਆਜ ਹੀ ਬਹੁਤ ਮਿਲੀ ਜਾਣਾ ਸੀ, ਤੁਹਾਨੂੰ ਤਾਂ ਜ਼ਰੂਰਤ ਹੀ ਨਹੀਂ ਸੀ। ਤੇ ਤੁਸੀਂ ਆਪਣਾ ਘਰ-ਬਾਰ ਵੀ ਵੇਚਿਆ, ਆਪਣੀ ਜ਼ਮੀਨ ਵੀ ਵੇਚੀ ਤੇ ਪੰਤਾਲੀ ਲੱਖ ਵੀ ਗਿਆ, ਘਰ-ਬਾਰ ਵੀ ਗਿਆ, ਕਰਜ਼ੇ 'ਚ ਵੀ ਡੁੱਬੇ ਤੇ ਹੱਥ ਤੁਹਾਡੇ ਕੁਝ ਵੀ ਪੱਲੇ ਨਹੀਂ ਪਿਆ। ਤੇ ਅੱਜ ਤੁਸੀਂ ਫਿਰ ਆ ਛੋਟੇ ਹਾਥੀ ਆ, ਖਰੀਦ ਕੇ ਤੁਸੀਂ ਉਹ ਵੀ ਚਲੋ ਕਰਜ਼ੇ ਕੁਰਜ਼ੇ ਤੇ ਲਏ ਹੋਣੇ, ਤੁਸੀਂ ਕਿਸ਼ਤਾਂ ਕੁਸ਼ਤਾਂ ਤੇ ਲਏ ਹੋਣੇ ਵੀ ਚਲੋ ਚਾਰ ਪੈਸੇ ਕਮਾਵਾਂਗੇ ਤੇ ਨਾਲ ਦੀ ਨਾਲ ਤਾਰਾਂਗੇ। ਜੇ ਤੁਸੀਂ ਇਹੀ ਪਹਿਲਾਂ ਸੋਚਿਆ ਹੁੰਦਾ ਵੀ ਜਿੱਥੇ ਅਸੀਂ ਚਾਲੀ ਪੰਤਾਲੀ ਲੱਖ ਰੁਪਈਆ ਲਾ ਕੇ ਬਾਹਰ ਜਾ ਰਹੇ ਹਾਂ, ਜੇਕਰ ਅਸੀਂ ਪਹਿਲਾਂ ਹੀ ਇੱਥੇ ਚੰਗਾ ਕੰਮ ਤੋਰ ਲੈਂਦੇ ਤਾਂ ਤੁਹਾਡੇ ਅੱਜ ਤੁਹਾਡਾ ਘਰ-ਬਾਰ ਵੀ ਹੋਣਾ ਸੀ, ਤੁਹਾਡੇ ਅ, ਜਿਹੜੀ ਜ਼ਮੀਨ ਤੁਸੀਂ ਵੇਚ ਕੇ ਬਾਹਰ ਗਏ ਸੀ ਜਾਂ ਕੋਈ ਵੀ ਪ੍ਰਾਪਰਟੀ ਵੇਚ ਕੇ ਗਏ ਸੀ, ਅੱਜ ਤੁਹਾਡੇ ਕੋਲ ਉਹ ਵੀ ਹੋਣੀ ਸੀ। ਤੇ ਅੱਜ ਤੁਹਾਡੇ ਪੱਲੇ ਕੁਝ ਵੀ ਨਹੀਂ ਰਿਹਾ ਤੇ ਹੁਣ ਤੁਸੀਂ ਆ ਕੇ ਜਿਹੜਾ ਕਿ ਇਹ ਕੰਮ ਸ਼ੁਰੂ ਕਰ ਰਹੇ ਹੋ ਤੇ ਹੁਣ ਤੁਸੀਂ ਉੱਤੇ ਇਹ ਮੈਂਸ਼ਨ ਕਰ ਰਹੇ ਹੋ, ਇਹ ਸ਼ੋਅ ਕਰ ਰਹੇ ਹੋ ਵੀ ਭਾਈ ਅਸੀਂ ਉਹ ਬੰਦੇ ਹਾਂ ਜਿਹਨੂੰ ਸਾਨੂੰ ਟਰੰਪ ਨੇ ਬਾਹਰ ਕੱਢਿਆ ਤੇ ਹੁਣ ਅਸੀਂ ਆ ਕੇ ਇੱਥੇ ਆਪਦੇ ਕੰਮ ਸ਼ੁਰੂ ਕਰ ਲਏ, ਅਸੀਂ ਹਾਥੀ ਹੁੱਥੀ ਪਾ ਲਏ, ਭਾਈ ਅਸੀਂ Diport ਹੋਏ ਬੰਦੇ ਹਾਂ, ਸਾਡੇ ਸਿਰ ਤੇ ਕਰਜ਼ਾ ਬਹੁਤ ਚੜ੍ਹਿਆ ਹੋਇਆ, ਜੇਕਰ ਕੋਈ ਕੰਮ ਕੁਮ ਹੋਵੇ ਤਾਂ ਸਾਡੇ ਵਰਗੇ ਲੋਕਾਂ ਨੂੰ ਦਿਓ, ਤਾਂ ਆਟੋ ਊਟੋ ਪਾਉਣੇ ਸ਼ੁਰੂ ਕਰ ਦਿੱਤੇ। ਪਰ ਅ, ਚਲੋ ਜੋ ਵੀ ਕੀਤਾ ਕੀਤਾ ਤਾਂ ਮਾੜਾ ਆ, ਕਿਉਂਕਿ ਜਿਨ੍ਹਾਂ ਨੇ ਕਰਜ਼ਾ ਚੁੱਕ ਕੇ ਜਿਹੜਾ ਕਿ ਗਿਆ ਆ ਉਹਨੂੰ ਪਤਾ ਹੁੰਦਾ ਆ। ਪਰ ਦੂਜੇ ਪਾਸੇ ਤਾਂ ਜਿਹੜੇ ਹੋਰ ਅਸੀਂ ਨੌਜਵਾਨਾਂ ਨੂੰ ਬਾਹਰ ਭੇਜਣ ਦੇ ਵਾਸਤੇ ਮਾਪੇ ਦੇਖਦੇ ਆ ਵੀ ਕਰਜ਼ਾ ਚੁੱਕਦੇ ਨੇ ਜਾਂ ਫਿਰ ਆਪਣੀ ਜ਼ਮੀਨ ਜਾਇਦਾਦ ਵੇਚਦੇ ਨੇ, ਤਾਂ ਉਹਨਾਂ ਨੂੰ ਜ਼ਰੂਰ ਇਸ ਚੀਜ਼ ਤੋਂ ਸਬਕ ਲੈਣਾ ਚਾਹੀਦਾ ਹੈ ਕਿ ਤੁਸੀਂ ਆਪਣੇ ਬੱਚੇ ਨੂੰ ਬਾਹਰ ਤਾਂ ਭੇਜ ਦਿੰਦੇ ਹੋ, ਪਰ ਕਈ ਵਾਰ ਜਦੋਂ ਅਜਿਹੀਆਂ ਨਵੀਆਂ ਸਰਕਾਰਾਂ ਬਣ ਜਾਂਦੀਆਂ ਨੇ ਤਾਂ ਉਹਨਾਂ ਦੇ ਫੈਸਲੇ ਤੇ ਤੁਹਾਨੂੰ ਬਾਅਦ ਚੋਂ ਪਛਤਾਵਾ ਹੋ ਸਕਦਾ ਹੈ। ਬਾਕੀ ਤੁਹਾਡਾ ਕੀ ਕਹਿਣਾ, ਆਪਣੀ ਰਾਏ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਿਓ। Bureau report, Chankata news.